ਤੇਰੇ ਛੇ ਪੈਣਗੇ। ਓ ਇੰਨੇ ਬੰਦੇ ਸੁੱਤੇ ਨੇ, ਨਾਲੇ ਮਾਰਾਂਗਾ ਵੀ ਮੈਂ ਤੇਰੇ। ਮੈਂ ਕੋਈ ਦਿਨ ਜਾਂਦਾ ਐ।
ਖੜ ਜਾ, ਓ ਵੀਡੀਓ ਬਣਾ ਮੈਂ।
ਚੱਲਣ ਦੇ, ਚੱਲਣ ਦੇ, ਚੱਲਣ ਦੇ।
ਮੁੜ ਕੇ ਮੰਡੀ 'ਚ ਨਹੀਂ ਆਉਂਦਾ।
ਲੜਦੇ ਨਹੀਂ ਹੈਗੇ।
ਅੱਜ ਤੂੰ ਆਇਆ ਹੀ ਨਹੀਂ, ਮੈਂ ਮੰਡੀ ਛੁਡਵਾਵਾਂਗਾ।
ਮੈਂ ਆਉਂਦਾ ਹੀ ਨਹੀਂ। ਜ਼ਬਾਨ ਹੋ ਗਈ, ਮੈਂ ਨਹੀਂ ਖੇਡਦਾ।
ਛੁਡਵਾਵਾਂਗਾ। ਹਾਂ, ਐਵੇਂ ਜੇ ਟਾਹਲੀ ਦੇ ਓਹਲੇ ਲੁਕਦਾ ਫਿਰੇ, ਫਿਰ ਤਾਂ ਭਾਵੇਂ ਸਾਲ ਫਿਰ ਤਾਂ ਨਾ ਖੇਡਦੇ।
ਓ ਬਾਈ, ਛੇ ਕੱਲ੍ਹ ਹੀ ਲੈ। ਸਾਰੇ ਸਾਂਝੇ ਖੇਡਦੇ।
ਤੂੰ ਇੱਕ ਓਵਰ ਪਾ ਦਿੰਦਾ ਕੀ ਭੈਣ ਚੋਦ ਇੱਥੇ?
ਚਾਵਲ ਥੋੜ੍ਹੇ ਦੇ ਕੇ
ਇੱਕ ਓਵਰ ਪਾ ਦਿੰਦਾ, ਬਣਦੇ ਤੈਨੂੰ।
ਹਾਂ, ਬਾਹਲੇ ਦੇਣੇ ਨੇ। ਪਰਸੋਂ ਕੱਢੀਆਂ ਨੇ ਤੇਰੇ ਤੋਂ, ਤੂੰ ਤਾਂ ਬੋਲ ਨਾ ਅਜੇ ਤੱਕ, ਜਦੋਂ ਮਾਰੇਂਗਾ ਉਦੋਂ ਬੋਲੀਂ। ਉਦੋਂ ਤੂੰ ਬੋਲਿੰਗ, ਬੈਟਿੰਗ ਹੈ ਤੂੰ?
ਯਾਰ ਸਿੰਗਲ ਵਿਕਟ ਲਾਓ ਯਾਰ।
ਓਵਰ ਹੀ ਨਹੀਂ।
ਬੈਟਿੰਗ ਦੇ।
ਆਊਟ ਹੀ ਨਹੀਂ ਹੋਏ ਤੁਹਾਡੇ ਕੋਲੋਂ ਦੋਨੇ।
ਨਹੀਂ, ਬੈਟਿੰਗ ਦੇ।
ਦੂਜੇ ਮੈਚ ਆਊਟ ਹੀ ਨਹੀਂ ਹੋਏ।
ਪਹਿਲੇ ਕੀ
ਤਿੰਨ ਬਾਲਾਂ ਖੇਡਿਆ ਮੈਂ, ਇੱਕ ਛੱਕਾ ਮਾਰਿਆ।
ਤੇਰੇ ਗਿੱਟਿਆਂ ਤੇ ਬਾਲਾਂ ਵੱਜ
ਤਿੰਨ ਬਾਲਾਂ ਦਾ ਖੇਡਿਆ ਮੈਂ, ਇੱਕ ਛੱਕਾ ਮਾਰਤਾ।
ਕਿੰਨੇ, ਓਏ, ਕਿੰਨੇ ਛੱਕੇ ਪਏ ਇਹਦੇ? ਹੈਂ? ਕਿੰਨੇ ਛੱਕੇ?
12 ਕਹਿੰਦਾ, ਅੱਠ ਛੱਕੇ ਤੇ ਇੱਕ ਚੌਕਾ।
ਭਾਈ, ਮੇਰੇ ਤਾਂ ਭਾਵੇਂ 12 ਦੇ 12 ਪੈ ਜਾਣ। ਤੂੰ ਤਾਂ ਆਇਆ ਹੀ ਨਹੀਂ, ਤੇਰੇ ਛੇ ਪੈਣਗੇ। ਓ ਇੰਨੇ ਬੰਦੇ ਸੁੱਤੇ ਨੇ, ਨਾਲੇ ਮਾਰਾਂਗਾ ਵੀ ਮੈਂ ਤੇਰੇ। ਮੈਂ ਕੋਈ ਦਿਨ ਜਾਂਦਾ ਐ।
ਖੜ ਜਾ, ਓ ਵੀਡੀਓ ਬਣਾ ਮੈਂ।
ਚੱਲਣ ਦੇ, ਚੱਲਣ ਦੇ, ਚੱਲਣ ਦੇ।
ਮੁੜ ਕੇ ਮੰਡੀ 'ਚ ਨਹੀਂ ਆਉਂਦਾ।
ਲੜਦੇ ਨਹੀਂ ਹੈਗੇ।
ਅੱਜ ਤੂੰ ਆਇਆ ਹੀ ਨਹੀਂ, ਮੈਂ ਮੰਡੀ ਛੁਡਵਾਵਾਂਗਾ।
ਮੈਂ ਆਉਂਦਾ ਹੀ ਨਹੀਂ। ਜ਼ਬਾਨ ਹੋ ਗਈ, ਮੈਂ ਨਹੀਂ ਖੇਡਦਾ।
ਛੁਡਵਾਵਾਂਗਾ। ਹਾਂ, ਐਵੇਂ ਜੇ ਟਾਹਲੀ ਦੇ ਓਹਲੇ ਲੁਕਦਾ ਫਿਰੇ, ਫਿਰ ਤਾਂ ਭਾਵੇਂ ਸਾਲ ਫਿਰ ਤਾਂ ਸਾਲ ਲੁਕਦਾ।
ਓ ਬਾਈ, ਛੇ ਕੱਲ੍ਹ ਹੀ ਲੈ। ਖੜ ਜਾ, ਨਹੀਂ, ਨਹੀਂ, ਖੜ ਜਾ, ਕਿੱਦੇ ਮਾਰੇਗਾ?
ਪੰਜ ਬੋਲਰ ਹੋ ਗਏ।
ਕਿੱਦੇ ਮਾਰੇਗਾ? ਕਿੱਦੇ ਮਾਰੇਗਾ?
ਟਾਹਲੀ ਦੇ ਓਹਲੇ ਨਹੀਂ ਲੁਕਦਾ ਮੈਂ।
ਕਿੱਦੇ ਮਾਰੇਗਾ?
ਬੋਲਰ ਹੁੰਦਾ ਨਾ ਤੂੰ, ਤੇਰੇ ਚ ਇੰਨਾ ਦਮ ਹੁੰਦਾ।
ਕਿੱਦੇ ਮਾਰੇਗਾ?
ਓਵਰ ਛੱਡਦਾ।
ਉਹ ਕਿੱਦੇ ਮਾਰੇਗਾ?
ਜੇ ਐਵੇਂ ਤਾਂ ਤਾਂ 5 ਸਾਲ
ਨਹੀਂ, ਨਹੀਂ, ਉਹ ਤੈਨੂੰ ਗੱਲ ਸੁਣ ਮੇਰੀ।
ਲੁਕਦਾ ਰਿਹਾ ਤਾਂ ਓਵਰ ਨਾ ਲੈ ਕੇ ਆਵੇਂਗਾ ਤਾਂ।
ਕਿੰਨੇ ਸਾਲ?
ਕਿੰਨੇ ਵੱਜੇ? ਕਿੰਨੇ? 12 ਕਹਿੰਦਾ।
ਓਏ ਖੜ ਜਾ 2 ਮਿੰਟ ਸਾਲਾ।
ਓਏ ਖੜ ਜਾ। ਆ ਕਹਿੰਦਾ 12 ਕਹਿੰਦਾ, 12 ਕਹਿੰਦਾ, ਕਹਿੰਦਾ ਅੱਠ ਛੱਕੇ।
ਜਬਾਨ ਹੋ ਗਈ, ਉਹ
ਓਏ ਓਵਰ ਹੀ ਨਹੀਂ ਲੈ ਕੇ ਆਇਆ।
ਛੇ ਮਾਰ ਕੇ ਮੈਂ ਛੇ ਮਾਰੇਗਾ।
ਤੂੰ ਆਇਆ ਹੀ ਨਹੀਂ ਅੱਜ।
ਆ ਕਹਿੰਦਾ ਜੇ ਤੂੰ ਛੇ ਛੱਕੇ ਮਾਰ ਗਿਆ।
ਮੈਂ ਕਿੰਨਾ ਤੂੰ ਛੇ ਕਿਹਾ ਤਾਂ ਮੂੰਹ ਗਿਆ, ਨਾ ਨਾ ਦੇ ਮੂੰਹ ਗਿਆ।
ਛੁਡਵਾ ਦਾਂਗੇ ਦੀ।
ਛੇ ਛੱਕੇ।
ਮੁੱਕਰੀਂ ਨਾ।
ਮਾਰੇਗਾ, ਮੰਡੀ ਚੱਲ ਜਾਏਗਾ।
ਮੁੱਕਰੀਂ ਨਾ।
ਪੰਜ, ਪੰਜ ਦਾ ਨਹੀਂ, ਪੰਜ ਦਾ ਨਹੀਂ, ਛੇ ਪੂਰੇ ਮਾਰਨੇ ਆ।
ਛੇ ਪੂਰੇ, ਪੂਰੇ ਛੇ।
ਓਏ, ਉਹ ਕਹਿੰਦਾ ਛੇ ਤਾਂ ਪੈਣਗੇ, ਸੱਤ ਵੀ ਪੈ ਸਕਦੇ
ਨੌ ਪੈ, ਤੂੰ ਨੌ ਸੱਟੇਂਗਾ, ਤੈਨੂੰ ਬਾਲ ਤੈਨੂੰ।
ਆ ਲੈ।
ਐ ਕਰੇਂਗਾ ਤੂੰ, ਮੈਂ ਸੱਟਾਂ ਕਿੱਥੇ? ਮੇਰੀ ਗੱਲ ਯਾਰ।
ਚਾਰ ਬਾਲਾਂ ਬਚੀਆਂ ਪਈਆਂ ਨੇ, ਚਾਰ ਬਾਲਾਂ।
ਨਹੀਂ ਤੇ ਫਿਰ ਸਾਡੇ 35 ਰਨ ਬਣਨੇ।
ਚਾਰ ਬਾਲਾਂ।
ਬਾਕੀ ਵਾਈਡਾਂ ਦੇ ਆ।
ਚਾਰ ਬਾਲਾਂ ਬਚੀਆਂ ਪਈਆਂ ਨੇ।
7-7 ਤੇ ਓਵਰ ਲਾ ਕੇ ਸਾਰੇ
ਚਾਰ ਬਾਲਾਂ ਬਚੀਆਂ।
ਯਾਰ, ਨਹੀਂ ਕਟਿੰਗ ਕਰਾਈ ਅੱਜ ਤੇਰੇ
ਨਹੀਂ, 7-7 ਤੇ ਓਵਰ ਲਾ ਕੇ।
ਦੋ ਬਾਲਾਂ ਬਚ ਗਈਆਂ ਓਏ।
ਦੋ ਬਚ ਗਈਆਂ।
ਕਹਿੰਦਾ ਇਹ ਮੈਂ 12 ਕਹਿੰਦਾ, ਅੱਠ ਛੱਕੇ, ਇੱਕ ਚੌਕਾ।
ਮੈਂ ਟਾਹਲੀ ਦੇ ਓਹਲੇ ਲੁਕਦਾ ਰਿਹਾ।
ਬਚਾ ਬਚੂ ਗਿਆ ਤੈਨੂੰ, ਨਹੀਂ ਤਾਂ ਤੇਰੇ ਤੇ।
ਓ ਛੱਡਿਆ ਕਰ, ਬਚਾ ਗਿਆ। ਟਾਹਲੀ ਦੇ ਓਹਲੇ ਲੁਕਦਾ ਫਿਰ। ਪਹਿਲੇ ਮੈਚ
ਟਾਹਲੀ ਤੇ ਜ਼ੂਮ ਕਰਦੇ ਯਾਰ ਜੀ, ਟਾਹਲੀ ਓਹਲੇ ਲੁਕਿਆ।
ਪਹਿਲੀ ਤੇ ਮੋੜਤਾ, ਦੂਜਾ ਪਹਿਲੀ ਤੇ ਮੋੜਤਾ। ਮੋੜੇ ਨੇ ਪਹਿਲੇ ਓਵਰ ਚ।
ਕਿੰਨੇ? ਕਹਿ ਕੇ।
75 ਰਨ ਤਾਂ ਫੇਰ ਹੀ ਬਣ ਗਏ।
ਉਹ ਤੇ ਢਾਈ ਓਵਰਾਂ ਚ ਅਸੀਂ ਤਾਂ ਬਣਾ ਤੇ।
ਢਾਈ ਕਿਹੜੇ?
ਤੀਜਾ ਓਵਰ
ਤੂੰ ਪਹਿਲੀ ਤੇ ਆਊਟ ਕਰਿਆ ਓਏ, ਇਹਨੇ ਤੈਨੂੰ ਆਊਟ ਕਰਿਆ ਪਹਿਲੇ ਮੈਚ, ਪਹਿਲੀ ਤੇ ਆਊਟ ਕਰਿਆ ਤੈਨੂੰ।
ਬੈਟਿੰਗ ਤਾਂ ਆਪਾਂ ਕਹਿੰਦੇ ਨਹੀਂ ਯਾਰ ਅਗਲੇ ਦੀ ਬੈਟਿੰਗ।
ਰਿਕਾਰਡ ਇਹਦਾ ਭਾਈ, ਸੱਤ ਅੱਠ ਨੇ ਵੱਜਣਗੇ, ਕੋਈ ਟਾਈਮ ਨਹੀਂ।
ਜਦੋਂ ਮਰਜ਼ੀ ਮਾਰਨੀ, ਖੁੱਲ੍ਹੀ ਛੂਟ ਆ ਤੈਨੂੰ। ਹੁਣ ਉਹ ਗਰੁੱਪ 'ਚ ਬੋਲੀਂ ਨਾ।
ਓਏ, ਓਰੇ ਆ, ਗਰੁੱਪ 'ਚ ਕਹਿੰਦਾ ਬੋਲੀਂ ਨਾ।
بندے دی نا ٹٹی نکل گئی سی، اوہنے بال نہیں پھڑی پہلی دی تھلے۔ ਮੈਂ ਬਾਲਾਂ کرائیاں تاں نیں، ਮੈਂ کرائیاں تاں نیں یار۔ توں کیوں نہیں کرائیاں؟
ساڈے کولے بولر ودھ سی۔
کیہدے کولے؟
ساڈے کولے۔
تسیں تاں کہندے بولر سی اک میں تے اک بلا تے اک سونو، تن۔
نہ، نہ، سونو اپنے ویلے ودھ سی، آہ گل کہی سی اسیں۔
کتھے ودھ سی؟
ایہہ گل کہی تہاڈے۔ 7 رن تے لا کے آیا سونو۔
مینوں کہندا توں لا بھرا ایہنے۔
ہاں، سونو نے روکیا، کہندا رہن دے، کہندا بلے نے 7 رہ۔ زیادہ اوہنے میں اوور نہ پاواں۔
نہ، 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 ایویں نہیں بھجنا نہیں، گل جیہڑی کھول کے دس۔ میں پہلے چ اوپنر آیا۔
کنے رہ گئے سی پتا رن کنے بچے آ؟ لا تیرے اوور چ پتا کنے بچے آ؟ کنے بچے پتا؟
مانی پنج بالاں۔
11 پئے سی نا دو گینداں، اک چوکا لگ گیا، 7 رہ گئے، اک دکا لگ گیا۔
کیہڑا دکا؟
اوہ لاسٹ تے دکا لگیا سالیا۔ 5 رناں توں جتے آپاں۔
اے نہیں، ایہناں نے جیہڑے
یار لے یار، بلے رن نہیں گندا یار۔
اوئے لاسٹ گیند تے دکا آیا سی۔
لاسٹ گیند تے دکا آیا نہیں۔
ہاں، پنج توں جتے اسیں۔ پنج توں جتے آ۔
جے من لا دو۔
کنے چاہیدے سی؟ کنے چاہیدے سی؟
پنج تاں ہوندے ای نیں، چار۔
چھ کہندا کنے چاہیدے سی؟
چھ کہندا 35 رہ گئے۔ سن لے میری۔
30 آ گئے سالیا، 35 چاہیدے سی۔
میرے کل 50 آئے، ایہناں نے کرتا 55 جوڑ تے۔ میں من گیا، میں من گیا،
میں مندا، میرے 30 آئے نیں۔
ہاں، آہ دیکھ، آہ بندہ من گیا بھائی۔
ہن اتے چلا گیا نا۔
ہاں۔
اتے نہیں چلا گیا۔ نیند نہیں آئی بھائی، اج نہیں آندی۔
اوئے سالیا، ایوریج ہاں، جتے ہیگے ایوریج۔
جتے آ کھل کے۔
جتے نہیں، میں اک میچ اتے جت کے چلیا۔
اک منٹ، ایوریج دیکھیے جے آپاں۔ ہاں۔ جے اک چ 30 آ گئے سالیا، فیر جے دو چ دو دوجا پاؤندا فیر؟
اوہ اے کیویں؟
ہاں۔ ایہنے دو پائے آ، ایہنے دو پائے آ، ایہنے دو چار چھکے کھادے آ۔ اے نہیں پتا تگڑا وی پا سکدا سی بھئی۔
سنگل۔
ہاں۔
چار چھکے۔
اوہ جے رن ہور پئے ہوندے بئی، اوتھے وی کم بن گیا سی۔
ایہہ وہم اے تیرا۔
یار لے یار، رن ای نہیں بچے سی یار۔
دو اوور کنے ہن توں آ من جا کنے کھا صحیح صحیح۔
یار بلے، دو اوور لگاتار اک میچ نہیں آئے میرے۔
ہاں، اڈ اڈ چ۔
تیرے اکو میچ۔
اڈ اڈ چ کنے چھکے کھا گیا اج ہیپی نے؟ دو اوور پائے، کنے کھا گیا؟
آ مائیک نوں پچھ لے۔
آہ سوال سی، جے ایہہ کہہ دیندا۔
پہلے تے پتا نہیں کنے کھا گئے۔
نہیں بلے، میں تینوں کہہ کے تیرے اوور لوایا میں۔
اوہ نہیں، اوہ کل ایہنوں توں کہیا 12 چ 8، آپاں کہیا ایہنوں 8 کھا گیا۔ اج توں 12 گینداں چ کنے کھادے آ؟
اک اوور اک میچ تے نہیں کھادے۔ اک میچ تے نہیں کھادے۔
میرے نال اتے ٹپ گیا اے۔ لے۔
پہلے چ کنے آئے آ؟ پہلے چ کنے آئے آ؟
چار چھکے۔
24، 24 ਤੇ 30 کنے ہو گئے؟
تے رن نہیں بچے، ہور دو بالاں۔
54 دے کنے آئے سی؟ اوئے اک رن اتے آ، تیرے 55 دے 54۔
میں اتے اج پہنچیا پیا سب نالوں اتے۔ اوئے دو بالاں۔ ہیلو، میں دو دو اوور کمپلیٹ کرا کے گیا۔
10 ہی پائیاں نیں۔
جے دو چھکے وی ہور پئے ہوندے، اوتھے چار پے گئے۔
سالیا، میں میچ جتایا گا۔
ਓਏ، اوہ پچھلے دی گل کر لا۔
ہاں، میں جتایا، میں لاسٹ گیند تے پیا ماری۔
اوئے یار، اللہ یار۔
لاسٹ گیند تے پیا۔
لاسٹ تے نہیں پیا اوئے۔ او ہیلو، دو پئیاں سی، دو پئیاں سی۔ دو پئیاں چار چ پئے آ، دو پئیاں سی۔
چوتھی تے سی توں آؤٹ کیتا۔
اوئے نہیں۔
پنجویں خالی، لاسٹ تے وی چھکا ماریا۔
او نہیں۔
لیا سی میں پنجویں۔
ہاں، فیر؟
اوور تے پیا، لاسٹ اوور تن اووراں چ ماریا۔ تن اووراں چ ماریا، توں کہندا سی تن چ ماریا، پورے چ ماریا بئی ایہدے۔
پورے چ، پورے چ۔
ہاں نا، پورے۔
او تن سی، توں تن چھکے مارے۔ چوتھی پنجویں سنگل لیا۔
چوتھی ہاں، صحیح ہے، صحیح ہے۔ 55، 55۔
برابر ہو گئے، 55، 55 برابر ہو گئے۔
اوئے میں اک میچ تاں نہیں۔